ਨਮਸਕਾਰ ਦੋਸਤੋ, ਹਰ ਹਰ ਮਹਾਦੇਵ। ਸਾਰੀ ਸਾਧ ਸੰਗਤ ਨੂੰ ਸ਼ਿਵਰਾਤਰੀ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਸ਼ਿਵਰਾਤਰੀ ਦੇ ਇਸ ਮਹਾਪਰਬ ਦੇ ਉੱਪਰ ਅਸੀਂ ਦਰਸ਼ਨ ਕਰਨ ਦੇ ਲਈ ਆਏ ਹਾਂ ਜਟੋਲੀ ਮਹਾਦੇਵ ਮੰਦਿਰ ਜੀ ਦੇ। ਤੇ ਤੁਸੀਂ ਵੀ ਸਾਡੇ ਨਾਲ ਜਟੋਲੀ ਮਹਾਦੇਵ ਜੀ ਦੇ ਦਰਸ਼ਨ ਕਰੋ।
ਹਾਂਜੀ ਦੋਸਤੋ, ਅਸੀਂ Mahashivratri ਦੇ ਇਸ ਮੌਕੇ ਦੇ ਉੱਪਰ ਜਾ ਰਹੇ ਹਾਂ ਹਿਮਾਚਲ ਪ੍ਰਦੇਸ਼ ਦੇ ਜਟੋਲੀ ਡਿਸਟ੍ਰਿਕਟ ਸੋਲਨ ਦੇ ਵਿੱਚ, ਜਿੱਥੇ ਕਿ ਮਹਾਦੇਵ ਜੀ ਦਾ ਬਹੁਤ ਹੀ ਪ੍ਰਸਿੱਧ ਹੈ ਜਿਹੜਾ ਮੰਦਿਰ ਹੈ Jatoli Shiv Mahadev Mandir. ਅਤੇ ਅਸੀਂ ਉਸ ਮੰਦਿਰ ਦੇ ਸਾਰੇ ਮਿਲ ਕੇ ਦਰਸ਼ਨ ਕਰਨ ਦੇ ਲਈ ਜਾ ਰਹੇ ਹਾਂ ਅਤੇ ਤੁਸੀਂ ਵੀ ਸਾਡੇ ਨਾਲ ਨਾਲ ਮੰਦਿਰ ਦੇ ਦਰਸ਼ਨ ਜ਼ਰੂਰ ਕਰੋਗੇ। ਅਤੇ ਅਸੀਂ ਪਟਿਆਲੇ ਤੋਂ ਚੱਲਿਆ ਹਿਮਾਚਲ ਪ੍ਰਦੇਸ਼ ਸੋਲਨ ਜਟੋਲੀ ਮਹਾਦੇਵ ਜੀ ਦੇ ਮੰਦਿਰ ਦਰਸ਼ਨ ਕਰਨ ਦੇ ਲਈ। ਅਤੇ Mahashivratri ਦੀਆਂ ਆਪ ਸਭ ਨੂੰ ਬਹੁਤ ਬਹੁਤ ਮੁਬਾਰਕਾਂ। ਅਤੇ ਜੀ ਲਗਭਗ ਅਸੀਂ 1.5 1.75 ਘੰਟਿਆਂ ਦਾ ਰਸਤਾ ਜਿਹੜਾ ਸਫ਼ਰ ਸੀਗਾ ਉਹ ਤੈਅ ਕਰਕੇ ਅਸੀਂ ਪਹੁੰਚ ਚੁੱਕੇ ਹਾਂ ਜਟੋਲੀ ਮਹਾਦੇਵ ਮੰਦਿਰ। ਅਤੇ ਤੁਸੀਂ ਵੀ ਸਾਡੇ ਨਾਲ ਨਾਲ ਜਟੋਲੀ ਮਹਾਦੇਵ ਜੀ ਦੇ ਦਰਸ਼ਨ ਕਰੋਗੇ। ਅਤੇ ਦੋਸਤੋ, ਹੁਣ ਅਸੀਂ ਮੰਦਿਰ ਪਰਿਸਰ ਦੇ ਵਿੱਚ ਇੰਟਰ ਕਰ ਚੁੱਕੇ ਹਾਂ ਅਤੇ ਬਹੁਤ ਹੀ ਸੁੰਦਰ ਅਤੇ ਅਦਭੁਤ ਜਟੋਲੀ ਮਹਾਦੇਵ ਮੰਦਿਰ ਹੈ। ਅਤੇ ਇਸ ਦਾ ਇਤਿਹਾਸ ਵੀ ਅਸੀਂ ਤੁਹਾਨੂੰ ਚੱਲਦੀ ਵੀਡੀਓ ਦੇ ਵਿੱਚ ਦੱਸਾਂਗੇ ਅਤੇ ਨਾਲ ਨਾਲ ਤੁਸੀਂ ਮੰਦਿਰ ਦੇ ਦਰਸ਼ਨ ਕਰਨੇ ਆ ਅਤੇ ਨਾਲ ਨਾਲ ਤੁਸੀਂ ਇਸ ਮੰਦਿਰ ਦਾ ਜਿਹੜਾ ਇਤਿਹਾਸ ਉਹ ਸੁਣ ਸਕੋਗੇ।
ਅਤੇ ਦੋਸਤੋ, ਹੁਣ ਆਪਣਾ ਸਿਰ ਝੁਕਾ ਕੇ ਮਹਾਦੇਵ ਦੇ ਚਰਨਾਂ ਦੇ ਵਿੱਚ ਅਸੀਂ ਵੀ ਮੰਦਿਰ ਦੇ ਦਰਸ਼ਨ ਕਰਨ ਦੇ ਲਈ ਪਹੁੰਚ ਚੁੱਕੇ ਹਾਂ ਤੇ ਬਹੁਤ ਹੀ ਸੁੰਦਰ ਤੇ ਅਦਭੁਤ ਇਹ ਮੰਦਿਰ ਹੈ ਜਿਹੜਾ ਬਣਿਆ ਹੋਇਆ।
ਮੰਦਿਰ ਕਿਵੇਂ ਲੱਗਿਆ ਬਈ ਤੁਹਾਨੂੰ?
ਮੰਦਿਰ ਤਾਂ ਬਹੁਤ ਵਧੀਆ, ਸਾਨੂੰ ਸ਼ੌਕ ਵੀ ਹੈ ਬਹੁਤ ਜ਼ਿਆਦਾ, ਸਾਨੂੰ ਪਸੰਦ ਵੀ ਹੈ ਕਿ ਆਉਣਾ ਜਾਂਦਾ ਪ੍ਰਾਚੀਨ ਜਗ੍ਹਾ 'ਤੇ।
ਬਿਲਕੁਲ ਜੀ, ਬਿਲਕੁਲ।
ਔਰ ਜਾਣਾ ਜ਼ਰੂਰ ਚਾਹੀਦਾ ਜੀ।
ਵੈਸੇ ਮਹਾਦੇਵ ਜੀ ਦੇ ਇਸ ਮੰਦਿਰ ਦੇ ਪ੍ਰਸਿੱਧ ਹੋਣ ਦੇ ਕਾਫੀ ਸਾਰੇ ਕਾਰਨ ਨੇ ਤੇ ਉਹਨਾਂ ਕਾਰਨਾਂ ਦੇ ਵਿੱਚੋਂ ਇੱਕ ਕਾਰਨ ਹੈ ਕਿ ਉੱਤਰ ਭਾਰਤ ਦਾ ਸਭ ਤੋਂ ਉੱਚਾ ਮੰਦਿਰ ਹੈ ਜਿਹੜਾ ਉਹ ਜਟੋਲੀ ਮਹਾਦੇਵ ਮੰਦਿਰ ਹੈ। ਅਤੇ ਦੋਸਤੋ, ਇਸ ਜਗ੍ਹਾ ਅਤੇ ਇਸ ਮੰਦਿਰ ਦਾ ਨਾਮ ਜਟੋਲੀ ਹੈ ਜਿਹੜਾ ਉਹ ਇਸ ਕਰਕੇ ਪਿਆ ਸੀਗਾ ਕਿਉਂਕਿ ਭਗਵਾਨ ਸ਼ਿਵ ਨੇ ਇਸ ਸਥਾਨ ਦੇ ਉੱਪਰ ਆ ਕੇ ਤਪੱਸਿਆ ਕਰੀ ਸੀ ਅਤੇ ਇਸ ਸਥਾਨ ਦੇ ਉੱਪਰ ਆਪਣੀਆਂ ਜਟਾਵਾਂ ਜਿਹੜੀਆਂ ਉਹ ਰੱਖੀਆਂ ਸਨ। ਇਸ ਕਰਕੇ ਇਸ ਸਥਾਨ ਦਾ ਅਤੇ ਇਸ ਮੰਦਿਰ ਦਾ ਨਾਮ Jatoli Shiv Mahadev Mandir ਦੇ ਨਾਲ ਪ੍ਰਸਿੱਧ ਹੈ। ਅਤੇ ਦੋਸਤੋ, ਜਿੱਥੇ ਜਿੱਥੇ ਭਗਵਾਨ ਸ਼ਿਵ ਦਾ ਮੰਦਿਰ ਜਾਂ ਸ਼ਿਵਲਿੰਗ ਸਥਾਪਿਤ ਹੁੰਦਾ, ਉੱਥੇ ਉੱਤੇ ਹੀ ਨੰਦੀ ਮਹਾਰਾਜ ਵੀ ਬਿਰਾਜਮਾਨ ਹੁੰਦੇ ਨੇ ਅਤੇ ਇੱਥੇ ਜੀ ਨੰਦੀ ਮਹਾਰਾਜ ਜੀ ਦੇ ਨਾਲ ਨਾਲ ਸ਼ਿਵਗਣ ਵੀ ਬਿਰਾਜਮਾਨ ਹਨ। ਆਪਾਂ ਉਹਨਾਂ ਦੇ ਵੀ ਮੰਦਿਰ ਦੇ ਬਿਲਕੁਲ ਸਾਹਮਣੇ ਦਰਸ਼ਨ ਕਰ ਸਕਦੇ ਹਾਂ।
ਹਰ ਹਰ ਮਹਾਦੇਵ। ਮਹਾਦੇਵ ਜੀ ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਕਰਨ ਤੇ ਸ਼ਿਵਰਾਤਰੀ ਦੇ ਇਸ ਮਹਾਨ ਪਰਬ ਦੇ ਉੱਪਰ ਅਸੀਂ ਦਰਸ਼ਨ ਕਰਨ ਦੇ ਲਈ ਆਏ ਹਾਂ ਜਟੋਲੀ ਮਹਾਦੇਵ ਮੰਦਿਰ ਜੀ ਦੇ।
ਜਟੋਲੀ ਸ਼ਿਵ ਮੰਦਿਰ ਹਿਮਾਚਲ ਪ੍ਰਦੇਸ਼ ਦੇ ਸੋਲਨ ਜ਼ਿਲ੍ਹੇ ਦੇ ਵਿੱਚ ਸਥਿਤ ਹੈ ਤੇ ਇਹ ਉੱਤਰ ਭਾਰਤ ਦਾ ਸਭ ਤੋਂ ਉੱਚਾ ਮੰਦਿਰ ਹੈ ਤੇ ਇਸ ਦੀ ਵਾਸਤੂਕਲਾ ਬਹੁਤ ਹੀ ਅਦਭੁਤ ਹੈ। ਇਸ ਮੰਦਿਰ ਦਾ ਨਿਰਮਾਣ ਕ੍ਰਿਸ਼ਨਾਨੰਦ ਪਰਮਹੰਸ ਜੀ ਨੇ ਸ਼ੁਰੂ ਕਰਵਾਇਆ ਸੀਗਾ। ਅਤੇ ਸਵਾਮੀ ਜੀ ਨੇ 1950 ਦੇ ਵਿੱਚ ਆਪਣਾ ਇਹ ਮਨ ਬਣਾਇਆ ਸੀਗਾ ਜਾਂ ਸੰਕਲਪ ਲਿਆ ਸੀਗਾ ਕਿ ਅਸੀਂ ਇਸ ਸਥਾਨ ਨੂੰ ਭਗਵਾਨ ਸ਼ਿਵ ਜੀ ਦੀ ਭਗਤੀ ਦਾ ਕੇਂਦਰ ਆ ਜਿਹੜਾ ਉਹ ਬਣਾਵਾਂਗੇ। ਅਤੇ ਦੋਸਤੋ, ਇਸ ਮੰਦਿਰ ਦਾ ਨਿਰਮਾਣ ਸ਼ੁਰੂ ਹੋਇਆ ਫਿਰ 1974 ਦੇ ਵਿੱਚ ਅਤੇ ਇਸ ਮੰਦਿਰ ਦਾ ਨਿਰਮਾਣ ਲਗਭਗ 39 ਸਾਲ ਜਿਹੜਾ ਚੱਲਦਾ ਰਿਹਾ।
ਤੇ ਦੋਸਤੋ, ਮਹਾਦੇਵ ਜੀ ਦੀ ਅਪਾਰ ਕਿਰਪਾ ਦੇ ਨਾਲ ਅਸੀਂ ਮੰਦਿਰ ਦੇ ਵਿੱਚ ਦਰਸ਼ਨ ਕਰਨ ਲਈ ਪਹੁੰਚੇ ਤੇ ਬਹੁਤ ਹੀ ਮਨ ਨੂੰ ਸ਼ਾਂਤੀ, ਅਦਭੁਤ ਦ੍ਰਿਸ਼ ਹੈ ਇਸ ਮੰਦਿਰ ਦਾ। ਤੇ ਇਹ ਬਹੁਤ ਸੁੰਦਰ ਸੁੰਦਰ ਪਹਾੜੀਆਂ ਦੇ ਵਿੱਚ ਸਥਿਤ ਇਹ ਮੰਦਿਰ ਬਹੁਤ ਹੀ ਸ਼ਾਂਤੀ ਦਾ ਜਿਹੜਾ ਪ੍ਰਤੀਕ ਹੈ ਇਸ ਏਰੀਏ ਦਾ ਮੰਨਿਆ ਜਾਂਦਾ ਹੈ। ਸਾਰੀ ਹੀ ਸਾਧ ਸੰਗਤ ਨੂੰ Mahashivratri ਪਰਬ ਦੀਆਂ ਬਹੁਤ ਬਹੁਤ ਮੁਬਾਰਕਾਂ। ਮਹਾਦੇਵ ਜੀ ਹਰੇਕ ਦੀ ਮਨੋਕਾਮਨਾ ਜਿਹੜੀ ਆ ਉਹ ਪੂਰੀਆਂ ਕਰਨ। ਤੇ ਸ਼ਿਵਰਾਤਰੀ ਦੇ ਇਸ ਮੌਕੇ ਦੇ ਉੱਪਰ ਅਸੀਂ ਦਰਸ਼ਨ ਕਰਨ ਦੇ ਲਈ ਆਏ ਹਾਂ ਜਟੋਲੀ ਮਹਾਦੇਵ ਮੰਦਿਰ ਜੀ ਦੇ, ਜੋ ਕਿ ਬਹੁਤ ਹੀ ਅਦਭੁਤ ਮੰਦਿਰ ਹੈ ਜਿਹੜਾ ਉਹ ਬਣਿਆ ਹੋਇਆ। ਇਹ ਮੰਦਿਰ ਬਹੁਤ ਹੀ ਅਦਭੁਤ ਤੇ ਅਲੌਕਿਕ ਮੰਦਿਰ ਹੈ ਮਹਾਦੇਵ ਜੀ ਦਾ।
ਅਤੇ ਸੰਗਤ ਜੀ, ਇਸ ਮੰਦਿਰ ਦੇ ਦਰਸ਼ਨ ਤੁਸੀਂ ਬਹੁਤ ਹੀ ਆਸਾਨੀ ਨਾਲ ਕਰ ਸਕਦੇ ਹੋ, ਕਿਉਂਕਿ ਇਸ ਮੰਦਿਰ ਦੇ ਆਪਾਂ ਜੇ ਦਰਸ਼ਨ ਕਰਨ ਲਈ ਆ ਰਹੇ ਹਾਂ ਤਾਂ ਆਪਣੀ ਗੱਡੀ ਲੈ ਕੇ ਆ ਸਕਦੇ ਹਾਂ ਅਤੇ ਬਿਲਕੁਲ ਮੰਦਿਰ ਦੇ ਦੀਵਾਰ ਤੱਕ ਆਪਾਂ ਗੱਡੀ ਦੇ ਵਿੱਚ ਬੈਠ ਕੇ ਆਰਾਮ ਨਾਲ ਆ ਸਕਦੇ ਹਾਂ।
ਹਰ ਹਰ ਮਹਾਦੇਵ। ਇਸ ਮੰਦਿਰ ਦੇ ਵਿੱਚ ਹਜ਼ਾਰਾਂ ਹੀ ਸ਼ਰਧਾਲੂ ਹੈ ਜਿਹੜੇ ਉਹ ਮੱਥਾ ਟੇਕਣ ਦੇ ਲਈ ਆਉਂਦੇ ਨੇ।
ਅਤੇ ਦੋਸਤੋ, ਜਿਹੜਾ ਇਸ ਮੰਦਿਰ ਦਾ ਸਟਰਕਚਰ ਹੈ ਉਹ ਪੂਰੇ ਇੰਡੀਆ ਦੇ ਨਾਲ ਰਿਲੇਟਡ ਹੈ। ਮਤਲਬ ਕਿ ਵਾਸਤੂ ਕਲਾ ਜਿਹੜੀ ਵੀ ਬਿਲਡਿੰਗਸ ਇੱਥੇ ਆਲੇ ਦੁਆਲੇ ਬਣੀਆਂ ਨੇ ਇਹ ਮੰਦਿਰ ਦੇ ਪਰਿਸਰ ਦੇ ਵਿੱਚ, ਇਹ ਸਾਰੀਆਂ ਇੰਡੀਆ ਦੇ ਜਿਹੜਾ ਸੱਭਿਆਚਾਰ ਆ ਉਹਦੇ ਨਾਲ ਰਿਲੇਟਡ ਨੇ ਅਤੇ ਇਹ ਬਹੁਤ ਹੀ ਅਦਭੁਤ ਮੰਦਿਰ ਹੈ।
ਦੋਸਤੋ, ਸ਼ਿਵਰਾਤਰੀ ਦੇ ਇਸ ਮੌਕੇ ਦੇ ਉੱਪਰ ਮਹਾਦੇਵ ਜੀ ਦੇ ਗੁਣਗਾਨ ਕਰਨ ਦੇ ਲਈ ਪੰਡਾਲ ਹੈ ਜਿਹੜਾ ਉਹ ਵੀ ਇੱਥੇ ਸਜਾਇਆ ਜਾ ਰਿਹਾ ਹੈ ਤੇ ਮੰਦਿਰ ਦਾ ਪਰਿਸਰ ਵੀ ਬਹੁਤ ਹੀ ਸੁੰਦਰ ਤੇ ਅਲੌਕਿਕ ਹੈ। ਤੇ ਇਹ ਪੰਡਾਲ ਹੈ ਜਿਹੜਾ ਉਹ ਮਹਾਦੇਵ ਜੀ ਦੇ ਗੁਣਗਾਨ ਕਰਨ ਦੇ ਲਈ ਸਜਾਇਆ ਜਾ ਰਿਹਾ।
ਅਤੇ ਇਹ ਮੰਦਿਰ ਹੈ ਜਿਹੜਾ ਬਹੁਤ ਹੀ ਮਨ ਨੂੰ ਸ਼ਾਂਤੀ ਦਿੰਦਾ। ਇਹਨੂੰ ਦੇਖ ਕੇ ਬੜੀ ਮਤਲਬ ਆਪਣੇ ਆਪ 'ਚ ਇੱਕ ਐਨਰਜੀ ਆਉਂਦੀ ਹੈ ਅਤੇ ਵੀ ਇਹ ਮੰਦਿਰ ਕਿੰਨਾ ਅਦਭੁਤ ਸਾਹਮਣੇ ਤੋਂ ਦੇਖਣ ਨੂੰ ਕਿੰਨਾ ਲੱਗਦਾ। ਅਤੇ ਇਹ ਮੰਦਿਰ ਹੈ ਜਿਹੜਾ 111 ਫੁੱਟ ਜਿਹੜਾ ਉੱਚਾ ਹੈ।
ਅਤੇ ਸੰਗਤ ਜੀ, ਤੁਸੀਂ ਇਹ ਵੀਡੀਓ ਕਿੱਥੋਂ ਕਿੱਥੋਂ ਦੇਖ ਰਹੇ ਹੋ ਤਾਂ ਕਮੈਂਟ ਜ਼ਰੂਰ ਕਰਨਾ ਹੈ ਅਤੇ ਕਮੈਂਟਾਂ ਦੇ ਵਿੱਚ ਹਰ ਹਰ ਮਹਾਦੇਵ ਵੀ ਜ਼ਰੂਰ ਹੈ ਜਿਹੜਾ ਉਹ ਲਿਖ ਕੇ ਜਾਣਾ ਹੈ। ਤੇ ਤੁਹਾਨੂੰ ਮੰਦਿਰ ਦੇ ਦਰਸ਼ਨ ਕਰਕੇ ਕਿਸ ਤਰ੍ਹਾਂ ਦਾ ਲੱਗਿਆ ਤਾਂ ਕਮੈਂਟਾਂ ਦੇ ਵਿੱਚ ਜ਼ਰੂਰ ਲਿਖ ਕੇ ਜਾਣਾ। ਸੋ Mahashivratri ਦੀਆਂ ਮੁਬਾਰਕਾਂ, ਹਰ ਹਰ ਮਹਾਦੇਵ।